ਕਿੰਨੇ ਹੋ ਗਏ ਪੈਸੇ ਭੈਣੇ?
ਲੋਨ ਤੇ
ਜੋੜ ਕੇ ਦੱਸੂਗਾ ਸੇਠ।
ਹਾਂਜੀ।
ਆਹ ਗੋਲੇ ਆ ਭੈਣੇ।
ਹੂੰ।
ਅੱਛਾ
ਖੋਪੇ ਵਾਲੇ ਕੋਲੇ ਨੀ ਭਰਾਵਾ ਲਿਆ।
ਉਹ ਕੱਲ ਨੂੰ ਹੱਥ ਲੱਗ ਲੱਗੇ।
ਅੱਛਾ, ਆ ਸਾਰੇ ਜਵਾਕ ਖਾਂਦੇ ਜਵਾਕ।
ਹੂੰ, ਖਾਂਦੇ ਆ।
ਅੱਛਾ ਠੀਕ ਆ।
ਤੂੰ ਕਦੇ ਖਾਧੇ ਨੀ, ਤੈਨੂੰ ਪਤਾ ਨੀ?
ਹੈਂ, ਆ ਸੇਠ ਤੋਂ ਚੀਜ਼ ਲਿਆ ਕਰੋ ਭਾਈ ਪਿੰਡਾਂ ਚੋਂ।
ਅੱਠ ਸੌ ਸੱਤਰ ਰੁਪਏ।
ਹੂੰ, ਸੇਠ ਸਸਤੀ ਲਾਉਂਦਾ ਨਾਲੇ ਚੀਜ਼ ਸਾਰਿਆਂ ਨੂੰ।
ਅੱਛਾ, ਫਿਰ ਜਾਣ ਪਛਾਣ ਕੋਈ ਇਹਨਾਂ ਦਾ ਬਾਈ?
ਹਾਂ ਹੋਰ ਭਾਈ ਉੱਥੇ ਵਿਚਾਰਾ ਅਸੀਂ ਵੀ, ਮੇਰਾ ਸਾਡੂ ਹੈ ਨਾ ਉਹ
ਤੇ ਹੋਰ ਜਾ ਪਛਾਣ ਤਾਂ ਹੈਗੀ ਭਾਈ। ਲੈ।
ਅੱਛਾ।
ਆ ਭਾਈ ਪੀਰਖਾਨੇ ਆਉਂਦਾ ਸੇਠ।
ਹਾਂ। ਅੱਛਾ।
ਹਾਂ, ਸੇਠ ਤੋਂ ਲਿਆ ਕਰੋ ਚੀਜ਼ ਸਗਾ।
ਠੀਕ ਹੈ।
ਹੂੰ
ਚੰਗਾ ਭਰਾਵਾ, ਫੇਰ ਤਾਂ ਬਾਈ ਰਿਆਇਤ ਨਾ ਦੇ ਕੇ ਜਾ ਕਰ ਜਾਣ
ਹੂੰ
ਹਾਂ ਹਾਂ, ਵਿਆਜ ਨਾਲ ਹੀ ਦੇਵਾਂਗੇ।
ਪਛਾਣ ਵਾਲਾਂਗਾ।
ਹਾਂ ਜੀ, ਨਾ ਨਾ, ਵਿਆਜ ਨਾਲ ਹੀ ਦੇਵਾਂਗੇ।
ਹੋਰ ਬਾਈ।
ਚੱਕੋ ਭਾਈ ਚੱਕੋ।
ਚੱਲ।
ਚਲੋ ਆ ਜਾ। ਆਹ ਦੇਖ, ਆ ਜਵਾਕ ਤਾਂ ਨਹੀਂ ਖਾਂਦੇ ਆ ਬੈਠੇ, ਆ ਖੋਹਦੇ ਤਾਂ ਨਹੀਂ?
ਨਹੀਂ ਖਾਂਦੇ ਬਾਈ।
ਦੇਖੋ ਆ ਕਮਲੇ ਆਉਂਦੇ ਤਾਂ ਨਹੀਂ। ਦੇਖ ਹੂੰ, ਚੀਜ਼ ਨਾ ਖੋਹਲੇ ਸਾਡੀ ਨਾ।
ਆ ਪੁੱਤ।
ਦਬਾ ਦਬ ਕਰ ਭੈਣੇ, ਦਬਾ ਦਬ। ਹਾਂ, ਚੀਜ਼ ਨਾ ਖੋਲ।
ਲੈ ਇੱਥੇ ਧਰ ਲਾ ਬਾਈ ਉਰੇ।
ਇੱਥੇ ਰੇੜੀ ਤੇ ਠੀਕ, ਰੇੜੀ ਖਾਲੀ ਕਰਤੀ ਇਹਨਾਂ ਨੇ ਖਾ ਖਾ ਕੇ।
ਹਾਂ, ਰੇਹੜੀ ਤੇ ਧਰ ਦੇ। ਹੋਰ ਇਹ ਖਾਂਦੇ ਆ ਭਰਾਵਾ, ਜਦੋਂ ਮੈਂ ਘਰੇ ਨੀ ਹੁੰਦੀ ਬਾਹਲੀ ਖਾਂਦੇ ਨੇ ਚੀਜ਼।
ਅੱਛਾ ਠੀਕ ਆ ਭੈਣੇ, ਖਾ ਜਾਂਦੇ ਆ ਇਹ।
ਹੋਰ ਹਾਂ, ਚੋਰ ਨੂੰ ਖਾਈ ਜਾਂਦੇ ਆ।
ਹਾਂ, ਆ ਆ ਆਇਆ ਖੜਾ ਭੈਣੇ।
ਹੋਰ ਚੋਰ ਨੂੰ ਖਾਂਦੇ ਆ ਕੱਢ ਕੱਢ ਕੇ।
ਹਾਂ, ਆ ਲੈ ਭਾਈ। ਹੂੰ, ਆ ਬਿਸਕਟ, ਭੁਜੀਆ।
ਬਾਹਲੀ ਚੀਜ਼ ਖਾਂਦੇ ਆ ਇਹਨਾਂ ਨੂੰ ਐਂ।
ਹੂੰ, ਆ ਲੈ ਭੈਣੇ, ਆ ਲੈ। ਆ ਖੜਾ ਭੈਣੇ, ਆਇਆ ਆਇਆ ਖੜਾ ਇਹ।
ਪਰਾਂ ਹੋ ਜਾ ਵੀਰਾ ਤੂੰ। ਠੱਗ ਆ ਇਹ ਤਾਂ ਬਾਹਲਾ।
ਹਾਂ, ਠੱਗ ਇਹ। ਅੱਛਾ, ਬਾਹਲਾ ਬੰਦਾ ਇਹ ਸਿਆਣਾ ਵਾ। ਆਹੋ ਹੈਗਾ।
ਹੂੰ।
ਹਾਂ, ਜਵਾਕ ਇੱਕ ਉਹ ਖੜੀ ਕੁੱਤਾਂ ਵਾਲੀ, ਉਹ ਖੜੀ, ਉਹ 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 ਆ ਖਾਊਗੀ। ਖਾਂਦੀ ਆ ਕੁਰਕੁਰੇ? ਖਾ ਜਾਂਦੀ ਆ ਤੂੰ? ਅਰੇ ਖਾਂਦੀ ਨਹੀਂ? ਅੱਛਾ, ਤੂੰ ਤੂੰ ਵੀ ਖਾ ਲੈਨੀ ਆ। ਲਈ ਫਿਰਦੀ ਆ, ਇਹਨੇ ਤਾਂ ਚੱਕ ਵੀ ਲੈ ਕੁਰਕੁਰੇ ਭੈਣੇ।
ਮੈਂ ਨਹੀਂ ਖਾਂਦਾ।
ਤੂੰ ਨਹੀਂ ਖਾਂਦਾ?